ਕੋਵਿਡ ਦੇ ਵਿੱਚ ਬੜੇ ਬੜੇ ਲੋਕ ਅਮੀਰ ਅਮੀਰ ਲੋਕ ਆਪਣਾ ਪੈਸਾ ਛੱਡ ਕੇ ਚਲੇ ਗਏ ਦੁਨੀਆ ਨੂੰ ਛੱਡ ਕੇ ਚਲੇ ਗਏ ਉਹਦਾ ਪੈਸਾ ਬਚਾ ਨਹੀਂ ਸਕਿਆ ਉਹਨਾਂ ਨੇ ਦੁਰਾਂਤ ਕੋਵਿਡ ਤਾਂ ਤੁਸੀਂ ਮੇਰੀ ਕਿਸੋਂ ਮਰਦੀ ਇਸੋ ਇਲੋ ਰੋ ਸੋਦੀ ਨੋ ਸਾਥ ਸਾਥ ਇਨ ਕਾਦੋ ਦੀ ਸਲਵਾਰ ਲੇਕਿਨ ਪਰਮੇਸ਼ਰ ਦੇ ਲੋਕ ਉਦੋਂ ਵੀ ਸੇਵਾ ਦੇ ਵਿੱਚ ਸੀ ਸੇਵਾ ਕਰ ਰਹੇ ਸੀ ਮੈਂ ਸਰਵਿਸ ਦੀ ਹੋਣੀ ਪੋਤੇ ਦੇ ਸਰਵੀ ਹੋਣ ਦੀ ਹੋ ਤਾਂ ਕਿ ਕੋਨ ਚਰ ਕੋ ਹਾਲੇਲੂਇਆ ਬਹੁਤ ਵਾਰੀ ਲੋਕ ਕਹਿੰਦੇ ਆ ਸਪੈਸ਼ਲ ਪਰਸਨ ਦੀ ਕੋਨ ਨੇ ਕੁਐਸਚਨ ਕਰਨ ਵਾਲੇ ਕਿ ਪਾਲਣੇ ਤੁਮਾਰਦੇ। ਕਿ ਚਰਿਤ ਦੇ ਵਿੱਚ ਚੰਗਿਆਈਆਂ ਹੁੰਦੀਆਂ। ਚਰਿਤ ਦੇ ਵਿੱਚ ਲੋਕ ਚੰਗੇ ਹੁੰਦੇ। ਕਿ ਇਹਨਾਂ ਨੂੰ ਹਸਪਤਾਲ ਦਾਤੋਂ ਬਣਿਆ। ਇਹਨਾਂ ਨੂੰ ਮੈਂ ਵੈਸੋ ਸਤਿਗੋਸਤਰੀ ਦਿੱਤੀ। ਅਸਪਤਾ ਕਿ ਹਸਪਤਾਲ ਨੂੰ ਬਣਾਉਣ ਦੀ ਸਮਰੱਥ ਡਾਕਟਰਸ ਨੂੰ ਵਿਜ਼ਡਮ ਦੇਣ ਵਾਲਾ ਵੀ ਪਰਮੇਸ਼ੁਰ ਹੈ। ਪਰਮੇਸ਼ੁਰ ਸਭ ਕੁਝ ਕਰ ਸਕਦਾ। ਅਗਰ ਤੁਸੀਂ ਉਹਤੇ ਵਿਸ਼ਵਾਸ ਕਰੋਗੇ ਸਗੋਏ ਵੀ ਕੋਈ ਫਿਦਾ ਤੇ ਨਹੀਂ ਅਗਰ ਤੁਸੀਂ ਉਹਨੂੰ ਪਰਖੋਗੇ ਉਹਨੂੰ ਚੈਲੰਜ ਕਰੋਗੇ ਪਰਮੇਸ਼ਰ ਕੁਝ ਨਹੀਂ ਕਰਨਗੇ ਕਿਉਂਕਿ ਪਰਮੇਸ਼ਰ ਨੂੰ ਕੋਈ ਲੋੜ ਨਹੀਂ ਆ ਤੁਹਾਨੂੰ ਸਬੂਤ ਦੇਣ ਸਗੋਏ ਲੋ ਮੇਤੇ ਤੇ ਲਾ ਪ੍ਰਭ ਦੀ ਉਹਨੂੰ ਪਤੇ ਤੇ ਨੂੰ ਕਰਨੀ ਤੇ ਪਰ ਕਿਦੀ ਉਹਨਾਂ ਨੇ ਵੀ ਜੋਨੇ ਦੀ ਜੁਸਤੀ ਵੀ ਕਰ ਲਈ ਸੀ ਆਪਣੇ ਹਾਲੇਲੂਇਆ ਹਾਲੇਲੂਇਆ ਅਗਰ ਤੁਸੀਂ ਤੇ ਵਿਸ਼ਵਾਸ ਕਰੋਗੇ ਸਗੋਏ ਮੇਤੇ ਯੇਸ਼ੂ ਮਸੀਹ ਨੂੰ ਆਪਣਾ ਮੁਕਤੀਦਾਤਾ ਕਬੂਲ ਕਰੋਗੇ ਅੱਛਾ ਤਾਂ ਤੁਸੀਂ ਉਹ ਦੀ ਸਮਰਤ ਦੀ ਪਾਵਰ ਨੂੰ ਆਪਣੀ ਜ਼ਿੰਦਗੀ ਚ ਕੰਮ ਕਰਦੇ ਆਂ। ਆਮੀਨ। ਮੇਰੇ ਤੇਰੇ ਪੁੱਤ ਇੰਨੀ ਸਪੀਡ। ਆਮੀਨ। ਜੀ ਦੇ ਦੀ ਕਿ ਮੂਸਾ ਕੈਂ ਦਾ ਕਿ ਉਹ ਯਹਵਾ ਮੇਰੀ ਪਨਾਹ, ਮੇਰਾ ਕੜ, ਮੇਰਾ ਪਰਮੇਸ਼ੁਰ ਜਿਹਦੇ ਉੱਤੇ ਮੈਂ ਪ੍ਰੂਸਾ। ਪਰਮੇਸ਼ੁਰ ਦਲ ਕੋਲੇ ਤੁਪੂਸੇ ਦੀਸੀ। ਈਓ ਨੀ ਪੋਤੇ ਇਲ ਮਿਓ ਰਿਪਾਰੋ ਐਲ ਮਿਓ ਐਲ ਮਿਓ ਰਿਫੂਗਿਓ। ਲੋਗਾਂ ਦੇ ਕੁਐਸਚਨ ਹੁਣ ਦੁਬਾਰਾ ਫਿਰ ਵੱਧ ਗਏ ਆ। ਲੇ ਤੁਮਾਂ ਦੀ ਦੇ ਪਰਸੋਨੇ ਸੋਨੋ ਕ੍ਰੇਸ਼ੂਤੇ। ਕਿਉਂਕਿ ਕੋਵਿਡ ਲੰਘੇ ਨੂੰ ਥੋੜਾ ਸਮਾਂ ਹੋ ਗਿਆ ਆ। ਪਰ ਕੋਈ ਤਾਂ ਕੋਵਿਡ ਪਸੰਨ ਬਸਤੇ ਕੁਨੀ ਅੰਨੀਆਂ। ਜਦੋਂ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਸਾਨੂੰ ਲੱਗਦਾ ਕਿ ਪਰਮੇਸ਼ਰ ਹੈ ਨਹੀਂ ਆ ਪਰਮੇਸ਼ਰ ਦੀ ਲੋੜ ਕਾਂਡੋ ਟੁੱਟੇਲੇ ਕੋਸੇ ਫਾਨ ਬੀਨੇ ਲੇ ਪਰਸੋਲੇ ਕੋਮਿੰਚੋਨ ਟ੍ਰੀਨਸਾਰੇ ਕਿ ਦਿਓ ਨਾ ਰੀਸਿਸੇ ਨੋ ਨੋ ਬੀਜ਼ੋਨ ਡੀ ਹੇਲੂਇਆ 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 ਉਸਾ ਕੇਦਾ ਅਗਰ ਮੈਂ ਸਹੀ ਸਲਾਮਤ ਆਪਣੀ ਜਰਨੀ ਨੂੰ ਸਵਾਪਤ ਕਰ ਪਾਇਆ ਉਸ ਸੁਰੱਖਿਅਤ ਜਗ੍ਹਾ ਤੇ ਪਹੁੰਚ ਪਾਇਆ 40 ਸਾਲ ਬਾਅਦ ਕਿਉਂਕਿ ਪਰਮੇਸ਼ਰ ਜੀਵਿਤਾ ਉਹ ਮੇਰੇ ਨਾਲਾ ਉਹ ਮੇਰੀ ਪਨਾ ਉਹ ਮੇਰਾ Gada, o chiede il teme per usare, Amen. Mosè ha detto: Dopo questi 40 anni, lui è riuscito a passare la giungla, confrontando tutte le cose che gli si sono presentate davanti, e facendo tutto questo, lui è arrivato a termine, sano e salvo. Questo perché Dio onnipotente e il suo rifugio e la sua.